ਇਸ ਵੇਲੇ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਭੈਣ ਭਰਾ ਦੀ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋ ਗਈ ਹੈ। ਜਾਣਕਾਰੀ ਦੇ ਅਨੁਸਾਰ ਮੋਟਰਸਾਈਕਲ ਸਵਾਰ ਭੈਣ ਭਰਾ ਦੀ ਟੱਕਰ ਟਰੱਕ ਦੇ ਨਾਲ ਹੋ ਗਈ। ਹਾਦਸੇ ਦੇ ਵਿੱਚ ਦੋਵਾਂ ਦੀ ਮੌਤ ਹੋ ਗਈ ਹੈ। ਇਹ ਤਸਵੀਰਾਂ ਉਸੇ ਹਾਦਸੇ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿੰਨਾ ਭਿਆਨਕ ਹਾਦਸਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਵੀ ਹੈ ਕਿ ਤਿੰਨ ਵਾਹਨ ਆਪਸ ਦੇ ਵਿੱਚ ਟਕਰਾਏ ਨੇ, ਇੱਕ ਟਰੱਕ, ਇੱਕ ਮੋਟਰਸਾਈਕਲ ਤੇ ਇੱਕ ਕਾਰ। ਇਹ ਇੰਨਾ ਭਿਆਨਕ ਹਾਦਸਾ ਹੋਇਆ ਕਿ ਦੋਵੇਂ ਭੈਣ ਭਰਾਵਾਂ ਦੀ ਮੌਤ ਹੋ ਗਈ ਹੈ। ਦੱਸਦੇ ਕਿ ਵੱਡੇ ਭਰਾ ਦੀ ਰਿੰਗ ਸੈਰਾਮਨੀ ਦੇ ਲਈ ਛੋਟਾ ਭਰਾ ਆਪਣੀ ਭੈਣ ਨੂੰ ਲੈਣ ਗਿਆ ਸੀ ਤੇ ਰਸਤੇ ਦੇ ਵਿੱਚ ਆਂਦੇ ਹੋਏ ਮੋਟਰਸਾਈਕਲ ਦੇ ਨਾਲ ਇਹ ਹਾਦਸਾ ਵਾਪਰ ਗਿਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਹੁਣ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਜਦੋਂ ਘਰ ਦੇ ਵਿੱਚ ਧੀ ਪੁੱਤ ਦੋਵਾਂ ਦੀ ਮੌਤ ਹੋ ਜਾਂਦੀ ਹੈ, ਉਹ ਵੀ ਜਵਾਨ, ਤੇ ਉਸ ਪਰਿਵਾਰ ਤੇ ਕੀ ਬੀਤਦੀ ਹੈ ਅੰਦਾਜ਼ਾ ਲਾਓ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਦੇ ਵੱਲੋਂ ਬਿਆਨ ਹੈ ਕਿ ਇਹ ਫਗਵਾੜਾ ਹੁਸ਼ਿਆਰਪੁਰ ਰੋਡ ਦੇ ਪਿੰਡ ਖਾਟੀ ਨਜ਼ਦੀਕ ਟਰੱਕ ਤੇ ਬਾਈਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਦੋਵੇਂ ਨੌਜਵਾਨ, ਦੋਵੇਂ ਭੈਣ ਭਰਾ ਸੀ ਰਿਸ਼ਤੇ ਦੇ ਵਿੱਚ, ਤੇ ਦੋਵਾਂ ਦੀ ਮੌਤ ਹੋ ਗਈ ਹੈ। ਭਿਆਨਕ ਹਾਦਸੇ ਦੀਆਂ ਲਗਾਤਾਰ ਤੁਹਾਡੀ ਸਕਰੀਨ ਤੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਸਰ, ਸਾਨੂੰ ਕਾਲ ਆਈ ਸੀ ਤਕਰੀਬਨ ਸਵਾ ਕੁ ਪੰਜ ਵਜੇ ਕਿ ਚੱਕ ਪ੍ਰੇਮਾ ਦੇ ਕੋਲ ਕੋਈ ਐਕਸੀਡੈਂਟ ਹੋਇਆ ਹੈ। ਪਰ ਇੱਕ ਲੇਡੀ ਸੀਗੀ ਅਤੇ ਇੱਕ ਜੈਂਟ ਸੀਗੇ ਜਿਹੜੇ ਟਰੱਕ ਦੇ ਨੀਚੇ ਆ ਗਏ ਅਤੇ ਉਹਨਾਂ ਨੂੰ ਹੁਣ ਆਪਾਂ ਇੱਥੇ ਐਂਬੂਲੈਂਸ 'ਚ ਬੋਰਡ ਕਰਕੇ ਸਿਵਲ ਹਸਪੀਟਲ ਐਮਰਜੈਂਸੀ ਦੇ ਵਿੱਚ ਲੈ ਕੇ ਆਏ ਹਾਂ ਅਤੇ ਡਾਕਟਰ ਨੇ ਦੋਨਾਂ ਨੂੰ ਬਰੋਡ ਡੈਡ ਘੋਸ਼ਿਤ ਕੀਤਾ ਹੈ।
ਇਹ ਪਤਾ ਲੱਗਾ ਕਿੱਥੇ ਦੇ ਸੀ ਇਹ ਕੁਛ?
ਨਹੀਂ ਸਰ, ਇਹਨਾਂ ਦਾ ਕੋਈ ਐਡਰੈਸ ਨਹੀਂ ਕਨਫਰਮ ਹੋਇਆ, ਦੋਨੋਂ ਅਨਨੋਨ ਪੇਸ਼ੈਂਟ ਹੀ ਆ ਜੀ।
ਇਹ ਕਿੱਥੇ ਕੁ ਹੋਇਆ, ਕਿੱਥੇ ਕੁ?
ਇਹ ਤਾਂ ਚੱਕ ਪ੍ਰੇਮਾ ਦੇ ਕੋਲ ਹੋਇਆ ਜੀ।
ਇਹ ਕਿਹੜੀ ਜਗ੍ਹਾ ਅੱਜ ਜਾ ਰਹੇ ਸੀ, ਇੰਨਾ ਸਾਹਮਣੇ ਆਇਆ ਕੁਛ?
ਇਹ ਸਰ ਲੱਗਦਾ ਸੀ ਕਿ ਹੁਸ਼ਿਆਰਪੁਰ ਵਾਲੀ ਸਾਈਡ ਜਾ ਰਹੇ ਸੀਗੇ ਕਿਤੇ।
ਜਾ ਰਹੇ ਸੀ ਅਤੇ ਜਿਹਨੇ ਐਕਸੀਡੈਂਟ ਉਹ ਕੀ ਸੀ?
ਹਾਂਜੀ। ਉਹ ਸਰ ਟਰੱਕ ਵਾਲਾ ਸੀਗਾ, ਟਰੱਕ ਵਾਲੇ ਦੇ ਨਾਲ ਹੋਇਆ, ਉੱਥੇ ਹੀ ਖੜ੍ਹੇ ਸੀਗੇ, ਟਰੱਕ ਵੀ ਉੱਥੇ ਲੱਗਾ ਹੋਇਆ ਨਾ।
ਜਿੱਦਾਂ ਤੁਸੀਂ ਮੁਸ਼ਕਿਲ ਇੱਦਾਂ ਕਿ ਜਦੋਂ ਤੁਸੀਂ ਲੈ ਕੇ ਆਉਂਦੇ, ਇੱਦਾਂ ਕੋਈ ਹਾਦਸਾ ਹੁੰਦਾ ਆਉਂਦੇ ਆ ਅਤੇ ਕੋਈ ਪ੍ਰੋਬਲਮ ਵੀ ਆਉਂਦੀ ਤੁਹਾਨੂੰ ਰਸਤੇ 'ਚ?
ਸਰ, ਪ੍ਰੋਬਲਮ ਬਹੁਤ ਆਉਂਦੀ ਇੱਕ ਤਾਂ ਟਰੈਫਿਕ ਦੀ ਅਤੇ ਇੱਕ ਚਲੋ ਆਪਾਂ ਕਹਿਣਾ ਨਹੀਂ ਚਾਹੁੰਦੇ, ਆਹ ਸਾਡੀ ਤਾਂ ਡਿਊਟੀ ਬਣਦੀ ਬਣਦੀ ਹੈ ਜੀ, ਪਰ ਨਾਲ ਦੇ ਜਿਹੜੇ ਹੁੰਦੇ ਉੱਥੇ ਕਈ ਵਾਰੀ ਖੜ੍ਹੇ, ਉਹ ਨਾਲ ਬਿਲਕੁਲ ਹੈਲਪ ਨਹੀਂ ਕਰਦੇ। ਹਾਂਜੀ।
ਅਤੇ ਟਰੱਕ ਮੌਕੇ 'ਤੇ।
ਹਾਂਜੀ, ਉੱਥੇ ਹੀ ਮੌਕੇ 'ਤੇ ਖੜ੍ਹਾ ਜੀ।